ਓਏ ਆਹ ਕਿਹੜੇ ਰਿਸ਼ਤੇਦਾਰ ਦੀ ਲਵਾ ਲਈ ਘਰੇ ਮਸ਼ੀਨ ਓਏ?
ਉਹ ਰਿਸ਼ਤੇਦਾਰ ਦੀ ਕਾਹਨੂੰ, ਤੇਰਾ ਭਰਾ ਲੈ ਕੇ ਆਇਆ ਤਾਂ।
ਅੱਛਾ, ਤੂੰ ਲੈ ਕੇ ਆਇਆ, ਤੂੰ ਕੀ ਕਰਨੀ ਆਏ?
ਉਹ ਯਾਰ ਗੱਠਾਂ ਦੇ ਸੀਜ਼ਨ 'ਚ ਕਹਿੰਦੇ ਵਾਹਵਾ ਪੈਸੇ ਬਣ ਜਾਂਦੇ ਆ, ਮੈਂ ਕਿਹਾ ਆਪਾਂ ਵੀ ਲਾ ਕੇ ਵੇਖ ਲਈਏ ਇੱਕ ਸੀਜ਼ਨ।
ਆ ਨਹੀਂ ਠੀਕ ਆ, ਤੇ ਕਿੰਨੇ ਦੀ ਲਿਆ?
ਇਹ ਆ ਦੋ ਸੱਤਰ ਦੀ ਲਿਆਂਦੀ ਆ।
ਕਿੰਨੇ ਦੀ?
ਦੋ ਸੱਤਰ।
ਉਹ ਜਾ ਪਤੰਦਰਾ, ਕਟਾਇਆ ਢੂਆ, ਇਹਦੇ ਚ ਹੈ ਕੀ? ਆਸੇ ਪਾਸੇ ਦਾ ਪੱਤਰਾ ਜਿਹਾ ਲੱਗਿਆ ਹੁੰਦਾ, ਵਿਚਾਲੇ ਦੋ ਜੱਫੇ ਹੁੰਦੇ ਆ। ਇਹ ਤਾਂ ਜੇ ਤੂੰ ਮੈਨੂੰ ਦੱਸ ਦਿੰਦਾ ਨਾ, ਤੈਨੂੰ ਮੈਂ ਇੱਕ ਤੀਹ ਹੱਦ ਮਾਰ ਕੇ ਇੱਕ ਪੈਂਤੀ ਦੀ ਦਵਾ ਲਿਆਉਂਦਾ। ਪਰ ਤੁਸੀਂ ਤਾਂ ਤਾਂ ਦੱਸੋ, ਕਿਸੇ ਕੋਲੇ ਮੂੰਹ ਖੋਲੋ ਤਾਂ ਫੇਰ ਹੀ ਆ, ਤੁਹਾਨੂੰ ਤਾਂ ਖਨੀ ਐ ਹੋ ਜਾਂਦਾ ਇਹ ਵਿੱਚੋਂ ਪੈਸੇ ਖਾਊਗਾ। ਬਾਈ ਜੀ ਆ ਸੁੱਖੀ ਕੇ ਨੂੰ ਕੱਲ ਫੀਟਰ ਰੇੜਾ ਦਵਾ ਕੇ ਲਿਆਇਆ, ਉਹਨਾਂ ਨੇ ਵੀ ਗੱਠਾਂ ਤੇ ਹੀ ਲਾਉਣਾ, ਉਹਨਾਂ ਚਾਲੀ ਹਜ਼ਾਰ ਤੋਂ ਘੱਟ ਦੇ ਨਹੀਂ ਸੀ, ਵੀਹ ਹਜ਼ਾਰ ਰੁਪਏ ਦਾ ਦਵਾ ਕੇ ਲਿਆਇਆ। ਉਹਦੇ ਚ ਨਾਲੇ ਫੱਟੇ ਫੁੱਟੇ ਲੱਗੇ, ਸਾਰਾ ਕੁਝ ਓਕੇ ਆ। ਸਾਨ ਮੰਨਦੇ ਉਹ ਬੰਦੇ ਅੱਜ ਵੀ ਆਪਣਾ, ਪਰ ਤੁਸੀਂ ਘਾਟਾ ਹੀ ਖਾਣਾ ਹੁੰਦਾ ਸਾਰੀ ਉਮਰ, ਤੁਹਾਨੂੰ ਐ ਹੁੰਦਾ ਖਨੀ ਇਹ ਵਿੱਚੋਂ ਖਾਊਗਾ। ਬਾਈ ਜੀ ਹਰਾਮ ਹੁੰਦਾ ਜੇ ਮੈਂ ਕਿਸੇ ਦੇ ਘਰੋਂ ਪਾਣੀ ਦਾ ਗਲਾਸ ਵੀ ਪੀਵਾਂ।
ਉਹ ਇਹ ਤਾਂ ਰਿਸ਼ਤੇਦਾਰਾਂ ਨੇ ਦਵਾਈ ਆ ਯਾਰ, ਉਹਨਾਂ ਦੇ ਜਾਣਕਾਰ ਬੰਦੇ ਕੋਲੇ ਸੀਗੀ।
ਉਹ ਯਾਰ ਰਿਸ਼ਤੇਦਾਰ ਤਾਂ ਪਤੰਦਰਾ ਬਾਹਲੀ ਛਿਲਕ ਪੱਟਦੇ ਹੁੰਦੇ ਆ। ਤੂੰ ਜੇ ਕਿਤੇ ਮੈਨੂੰ ਮਾੜਾ ਜਿਹਾ ਦੱਸ ਦਿੰਦਾ ਨਾ, ਤੇਰਾ ਮੈਂ ਪੂਰਾ ਫਾਇਦਾ ਕਰਾਂਦਾ। ਚੱਲ ਮੰਨਣੀ ਹੋਵੇ ਭਾਈ ਤੈਨੂੰ। ਉਹ ਰੋਕ, ਉਹ ਕਿੱਧਰ ਦੱਬੀ ਆਉਣਾ, ਕਿਹਦਾ ਇਹ?
ਓਏ ਆਪਦਾ ਲਿਆਂਦਾਗਾ, ਮੈਂ ਗੱਠਾਂ ਵਾਲੀ ਮਸ਼ੀਨ ਤੇ ਲਾਵਾਂਗੇ ਯਾਰ, ਕਿਰਾਏ ਕਰੂਏ ਤੇ ਕਾਹਨੂੰ ਲੋਟ ਆਉਂਦਾ ਫਿਰ।
ਆਹ ਰੰਗ ਰੁੰਗ ਤਾਂ ਸਾਫ਼ ਪਿਆ, ਕਿੰਨੇ ਕੁ ਦਾ ਪੈ ਗਿਆ ਇਹ?
ਇਹ ਗਿਆਰਾਂ ਸੌ ਘੰਟਾ ਚੱਲਿਆਗਾ, ਪੈ ਜਾਊ ਸਵਾ ਸੱਤ ਲੱਖ ਚ।
ਓਹੇ ਓਏ ਮੇਰਿਆ ਮਾਲਕਾ, ਉਹ ਤੂੰ ਐਡਾ ਮੂਰਖ ਕਾਹਤੋਂ ਯਾਰ ਘਾਟੇ ਨੂੰ ਜੰਮਿਆ? ਮੈਂ ਦੁਨੀਆ ਦਾ ਵੀ ਮੈਨੂੰ ਪਤਾ ਨਹੀਂ, ਲੁੱਟਣ ਵਾਲਿਆਂ ਦਾ ਵੀ ਯਾਰ ਹੈਰਾਨ ਹੋਈ ਪਈ ਆ। ਪਰ ਬਈ ਉਹਨਾਂ ਨੇ ਤਾਂ ਲੁੱਟਣਾ ਹੀ ਆ ਜਦੋਂ ਤੇਰੇ ਅੱਗੇ ਲਟਾਉਣ ਨੂੰ ਪਏ ਆ। ਉੱਠਣਾ ਕਹਿੰਦੇ ਹੁੰਦੇ ਬੁੱਢਾ ਹੋ ਜੂ ਉਹਨੂੰ ਮੂਤਣਾ ਨਾ ਆਊ, ਤੇਰੀ ਉਹ ਗੱਲ ਐ, ਸਾਰੀ ਉਮਰ ਲੰਘ ਜੂ ਤੈਨੂੰ ਅਕਲ ਨਾ ਆਊਗੀ। ਓਏ ਪਤੰਦਰਾ ਇਹਦੇ ਚ ਹੈ ਕੀ, ਇਹਨਾਂ ਨੂੰ ਤਾਂ ਕੋਈ ਉਹੀ ਨਹੀਂ ਪੁੱਛਦਾਗਾ। ਤੈਨੂੰ ਮੈਂ ਸਿਰੇ ਦਾ ਟਰੈਕਟਰ ਤਿੰਨ ਸਾਢੇ ਤਿੰਨ ਲੱਖ ਜਾਂ ਵਧੀਆ ਫੰਨੇ ਖਾਂ ਦਵਾ ਲਿਆਉਣਾ ਸੀਗਾ। ਉਹ ਬਾਕੀ ਤੂੰ ਮੈਨੂੰ ਕਿੱਥੇ ਦੱਸਦਾ, ਤੁਹਾਡੇ ਮਨ 'ਚ ਤਾਂ ਉਹੀ ਗੱਲ ਬੈਠੀ ਵੀ ਆ, ਇਹ ਵਿੱਚੋਂ ਪੈਸੇ ਖਾਊਗਾ। ਬਾਈ ਜੀ ਹਰਾਮ ਹੈ ਜੇ ਕਿਸੇ ਦੇ ਘਰੋਂ ਪਾਣੀ ਦਾ ਗਲਾਸ ਵੀ ਪੀਵਾਂ ਮੈਂ।
ਉਹ ਚੱਲ ਕੋਈ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਮੈਂ ਹੁਣ ਮੋਟਰਸਾਈਕਲ ਲੈਣਾ ਯਾਰ, ਗੱਠਾਂ ਵਾਲੀ ਮਸ਼ੀਨ ਮਗਰ ਲਿਜਾਇਆ ਕਰਾਂਗੇ, ਐ ਨਾ ਇੱਕ ਨਾ ਘਰੇ ਸਰਦਾ ਨਹੀਂਗਾ।
ਹਾਂ ਇਹ ਗੱਲ ਤੇਰੀ ਠੀਕ ਆ, ਕਿੰਨੇ ਕੁ ਪੈਸੇ ਲਾਉਣੇ ਬੋਲ?
ਲਾ ਜਾਂਗੇ ਕੋਈ ਪੈਂਤੀ ਚਾਲੀ ਹਜ਼ਾਰ ਰੁਪਈਆ।
ਉਹ ਵਾਧੂ, ਤੈਨੂੰ ਮੈਂ ਤੀਹ ਹਜ਼ਾਰ ਦਾ ਹੀ ਦਵਾ ਲਿਆਉਣਾ, ਵਧੀਆ ਛੱਕੇ ਬੰਦ ਮੋਟਰਸਾਈਕਲ। ਆ ਚੱਲ ਚੱਲ ਮੇਰੇ ਨਾਲ।
ਬਸ ਤੜਕੇ ਚੱਲਾਂਗੇ।
ਬਸ ਠੀਕ, ਘਰੋਂ ਬਾਹਰ ਜੀ ਮੈਨੂੰ।
ਓਕੇ।
ਲੈ ਵੀ ਮਿੱਤਰਾ, ਐਤਕੀ ਤੂੰ ਮੇਰੇ ਤੇ ਪਹਿਲੀ ਵਾਰੀ ਜ਼ਿੰਦਗੀ 'ਚ ਯਕੀਨ ਕੀਤਾ, ਸੌਦਾ ਕਰਨ ਚੱਲੇ ਆ। ਤੈਨੂੰ ਇਹੋ ਜਿਹਾ ਸੌਦਾ ਦਵਾਉਂ ਸਾਰੀ ਉਮਰ ਯਾਦ ਰੱਖੇਂਗਾ। ਬਾਕੀ ਮੈਨੂੰ ਪਤਾ ਤੂੰ ਮਸ਼ੀਨ ਤੇ ਟਰੈਕਟਰ ਲਿਆ, ਤੇਰੇ ਪੈਸੇ ਵਾਹਵਾ ਲੱਗ ਗਏ, ਤੇ ਪੈਸੇ ਆਪਾਂ ਨਾ ਪੰਦਰਾਂ ਵੀਹ ਦਿਨ ਨੂੰ ਲਟਕਾ ਲਾਂਗੇ, ਮੇਰਾ ਜਾਣਕਾਰ ਆ, ਕਾਹਲੀ ਨਾ ਕਰੀ, ਕੋਈ ਟੈਨਸ਼ਨ ਮੰਨੀ, ਬੇਫਿਕਰ ਹੋ ਜਾ। ਤੂੰ ਐ ਕੋਲੇ ਨਾ ਜਾਈ, ਬੰਦਾ ਭਾਰਾ ਹੋ ਜਾਂਦਾ, ਮੈਂ ਆਪੇ ਗੱਲ ਕਰਨੀ, ਠੀਕ ਹੈ। ਓਏ ਆਕਾਸ਼ ਕਿਵੇਂ ਆ?
ਉਹ ਠੀਕ ਆ ਠੀਕ ਆ ਧੀਰੇ, ਤੂੰ ਦੱਸ।
ਵਧੀਆ ਵਧੀਆ। ਐਂ ਕਰ ਜਿੰਦਰਾ, ਤੂੰ ਟਰਾਈ ਲੈ ਕੇ ਆ, ਮੋਟਰਸਾਈਕਲ ਚੈੱਕ ਕਰ, ਕਰਦਾ ਮੈਂ ਗੱਲ। ਆ ਜਾ ਬਈ ਆਕਾਸ਼।
ਹਾਂ, ਸਹੀ ਸਹੀ ਦੱਸ ਹੁਣ ਤੇਰਾ ਮਨ ਕੀ ਜਾਂਦਾ?
ਬਾ ਤੈਨੂੰ ਪਤਾ ਹੀ ਹੈ ਤੇਰੇ ਪਹਿਲਾਂ ਵੀ ਦੋ ਤਿੰਨ ਵਾਰੀ ਤੂੰ ਮੋਟਰਸਾਈਕਲ ਵਿਖਾ ਕੇ ਲੈ ਗਿਆ।
ਹੂੰ
ਪੰਤਾਲੀ ਹਜ਼ਾਰ ਦਾ ਮੋਟਰਸਾਈਕਲ ਸੀਗਾ ਜਿਹਦੀ ਕਾਪੀ ਹੁੰਦੀ, ਤੈਨੂੰ ਪਤਾ ਦੀ ਕਾਪੀ ਹੈ ਨਹੀਂ, ਤੀਹ ਹਜ਼ਾਰ ਦਾ ਕਰਾ ਦੇ ਯਾਰ।
ਹੂੰ ਤੀਹ ਚ ਹੋਰ ਨਹੀਂ ਕੋਈ ਮਾਨਤਾਨ ਕਰਦਾ?
ਬਾ ਖਿੱਚ ਕੇ।
ਹਾਂ ਠੀਕ ਆ, ਚੱਲ ਤੀਹ ਚ ਕਰਵਾ ਦੇਣਾ ਤੇਰਾ। ਮੇਰੀ ਗੱਲ ਸੁਣ, ਤੂੰ ਮੈਨੂੰ ਜਾਣਦਾ, ਤੇਰੇ ਪੈਸੇ ਮੈਂ ਦੇਣੇ, ਖਰੇ ਆ ਪੈਸੇ, ਬੇਫਿਕਰ ਹੋ ਜਾ।
ਹੂੰ
ਪੰਦਰਾਂ ਦਿਨਾਂ ਨੂੰ ਤੇਰੇ ਬਾਈ ਜੀ ਪੈਸੇ ਮਿਲ ਜਾਣ, ਠੀਕ ਆ?
ਬਾ ਕੋਈ ਚੱਕਰ ਨਹੀਂ, ਮੈਂ ਤੈਨੂੰ ਜਾਣਦਾ।
ਹਾਂ ਬਾਬਾ, ਇਹਦੇ ਨਾਲ ਗੱਲ ਨਾ ਕਰੀ, ਮੈਂ ਸਮਝ ਜਾ। ਬਸ ਤੀਹ ਤੇਰਾ ਤਰਦਾ ਖਰਾ, ਠੀਕ ਆ?
ਠੀਕ ਠੀਕ।
ਕਿਵੇਂ, ਓਕੇ ਆ ਮੋਟਰਸਾਈਕਲ?
ਓਕੇ ਮੋਟਰਸਾਈਕਲ ਦਾ ਜਮਾ।
ਆ ਜਾ ਫਿਰ। ਹਾਂ, ਕੀ ਇਰਾਦਾ ਤੇਰਾ, ਕਿੱਥੋਂ ਕੁ ਤੱਕ ਮਾਣਾ?
ਕਿੰਨੇ ਮੰਗਦਾ ਮੰਗਦਾ?
ਮੰਗਦਾ ਤਾਂ ਬਈ ਇਹ ਪਚਵੰਜਾ ਹਜ਼ਾਰ ਰੁਪਈਆ, ਪਰ ਇਹ ਬੰਦਾ ਆਪਣੀ ਝੇਹ ਮੰਨਦਾ, ਪੰਤਾਲੀ ਹਜ਼ਾਰ ਰੁਪਈਆ ਚੁੱਕੇ ਕਰਦਾ।
ਚਾਲੀ ਜੂਲੀ ਚ ਵੇਖਦਾ ਹੁੰਦਾ ਤਾਂ।
ਯਾਰ ਮੋਟਰਸਾਈਕਲ ਦਾ ਵੇਖ ਨਵਿਆਂ ਵਰਗਾ, ਇਹਦਾ ਧੂਤਾ ਨਹੀਂ ਹੈ, ਧੂਤਾ ਵੀ ਤਾਂ ਲਸ਼ਕਾਰੇ ਹੀ ਮਾਰੂ।
ਚੱਲ ਕਰ ਲਾ ਗੱਲ ਫਿਰ ਤਾਂ।
ਹਾਂ, ਪੈਸੇ ਪੂਸੇ ਦੀ ਗੱਲ ਨਾ ਕਰੀ, ਤੂੰ ਮੈਨੂੰ ਪੈਸੇ ਦੇਣੇ, ਪੰਦਰਾਂ ਦਿਨਾਂ ਦਾ ਕਰਾਰ ਕਰ ਲੈਣਾ ਮੈਂ, ਠੀਕ ਆ?
ਬਸ।
ਆਹ ਉਹਦਾ ਯਾਰ ਪੱਚੀ ਪੁੱਚੀ ਦੀ ਚਾਹ ਕਰਦਾ।
ਉਹ ਨਹੀਂ ਨਹੀਂ, ਇੰਨੇ ਦਾ ਨਹੀਂ ਬਣਨਾ ਤੇਰੇ, ਤੀਹ ਹਜ਼ਾਰ ਤੋਂ ਘੱਟ ਮੈਂ ਤਾਂ ਰੁਪਈਆ ਨਹੀਂ ਦੇਣਾ। ਜਵਾਬ ਆ ਆਪਣਾ।
ਉਹਨੇ ਵੇਖ ਲਾ ਯਾਰ, ਕਾਪੀ ਕੂਪੀ ਵੀ ਹੈ ਨੀ ਇਹਦਾ।
ਉਹ ਨਹੀਂ ਨਹੀਂ, ਤਾਂ ਹੀ ਆ, ਨਹੀਂ ਤਾਂ ਪੰਤਾਲੀ ਹਜ਼ਾਰ ਦਾ ਮੋਟਰਸਾਈਕਲ ਤੈਨੂੰ ਵੀ ਪਤਾ, ਜੇ ਕਾਪੀ ਹੈ ਨਹੀਂ ਤਾਂ ਹੀ ਤੀਹ ਹਜ਼ਾਰ ਰੁਪਈਏ ਦਾ ਦੇਈ ਜਾਂਦਾ ਮੈਂ।
ਉਹ ਤੇਰੀ ਗੱਲ ਵੀ ਠੀਕ ਆ, ਹੁਣ ਤਾਂ ਨਹੀਂ ਮੰਨਦਾ ਨਾ?
ਨਹੀਂ ਬਈ ਨਾ।
ਹੂੰ ਹੂੰ ਉਹਦਾ ਬਈ ਪੰਤਾਲੀ ਤੋਂ ਧੱਕੇ ਨਾ ਹੁੰਦਾ, ਉਹਦਾ ਤਾਂ ਫਿਰਦਾ ਹਜੇ।
ਚੱਲ ਪੰਤਾਲੀ ਦਾ ਕਰ ਲਾ।
ਪੱਕੀ ਗੱਲ ਆ?
ਪੱਕੀ।
ਬਸ ਠੀਕ, ਚੱਲ ਠੀਕ ਆ ਬਾਈ।
ਓਕੇ ਆ।
ਓਕੇ ਰਿਪੋਰਟ ਤੇ ਪੈਸੇ ਤੇਰੇ ਪੰਦਰਾਂ ਦਿਨ ਨੂੰ ਪਹੁੰਚਦੇ ਹੋ ਜਾਣਗੇ, ਪੈਸੇ ਤੂੰ ਮੈਥੋਂ ਲੈਣੇ ਆ, ਸਮਝ ਲਾ।
ਠੀਕ ਆ, ਤੇ ਬਾਈ ਨੂੰ ਦੱਸਤਾ ਹੀ ਵੀ ਕਾਪੀ ਹੈ ਨਹੀਂ ਇਹਦੀ।
ਹਾਂ, ਉਹ ਸਾਰਾ ਕੁਝ ਓਕੇ ਆ। ਚੱਲ ਬਈ ਮਾਰ ਕੇ ਇੱਕ ਗੇੜਾ।
ਉਹ ਕਾਪੀ ਦਾ ਦੱਸਤਾ ਹੀ ਬਾਈ ਨੂੰ, ਮੁੜ ਕੇ ਰੌਲਾ ਪੈਂਦਾ ਫਿਰ ਇਹ।
ਕਿਵੇਂ ਬਈ ਕਾਪੀ ਦਾ?
ਉਹ ਇਹਦੀ ਕਾਪੀ ਹੈ ਨਹੀਂ ਨਾ।
ਜਦ ਜੇ ਮੈਂ ਇੰਨੇ ਪੈਸੇ ਲਾਉਣੇ ਸੀਗੇ ਫਿਰ ਮੈਂ ਕਾਪੀ ਲੈਂਦਾ, ਇਹ ਕਿਵੇਂ ਕਰਨਾ ਸੀ?
ਉਹ ਭਰਾਵਾ, ਜੇ ਇਹਦੀ ਕਾਪੀ ਹੁੰਦੀ ਮੈਂ ਪੰਜਾਹ ਪਚਵੰਜਾ ਹਜ਼ਾਰ ਦਾ ਵੇਚਣਾ ਸੀ, ਜੇ ਕਾਪੀ ਹੈ ਨਹੀਂ ਤਾਂ ਹੀ ਮੈਂ ਤੀਹ ਹਜ਼ਾਰ ਦਾ ਦੇਈ ਜਾਂਦਾ ਇਹ।
ਕਿੰਨੇ ਦਾ?
ਤੀਹ ਹਜ਼ਾਰ ਦਾ।
ਪੰਤਾਲੀ ਹਜ਼ਾਰ ਦਾ ਸੌਦਾ ਹੋਇਆ ਮੇਰਾ ਇੰਨਾ।
ਮੇਰੀ ਤਾਂ ਇਹਦੇ ਨਾਲ ਗੱਲ ਤੀਹ ਹਜ਼ਾਰ ਦੀ ਹੋਈ ਹੈ, ਇਹਨੂੰ ਪੁੱਛ ਫਿਰ ਤੂੰ।
ਬ- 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 ਭੁਲੇਖਾ ਪੈ ਗਿਆ ਉਹ ਤੁਹਾਨੂੰ ਬਾਈ ਯਾਰ, ਮੈਂ ਤਾਂ ਇਹੋ ਜਿਹੇ ਕੰਮ ਦੀ ਢੂਈ ਨਹੀਂ ਮਾਰਦਾ। ਮੈਂ ਤਾਂ ਜੇ ਕਿਸੇ ਦੇ ਘਰੋਂ ਪਾਣੀ ਦਾ ਗਲਾਸ ਪੀਣਾ ਉਹ ਵੀ ਹਰਾਮ ਆ ਯਾਰ।
ਉਹ ਤੂੰ ਪਾਣੀ ਦਾ ਗਲਾਸ ਕਿੱਥੋਂ ਪੀਣਾ, ਜਿਹੜੇ ਸਾਹਮਣੇ ਪੰਤਾਲੀ ਹਜ਼ਾਰ ਦੇ ਮੋਟਰਸਾਈਕਲ 'ਚ ਪੰਦਰਾਂ ਹਜ਼ਾਰ ਕਮਾਈ ਜਾਂਦਾ। ਤੂੰ ਤਾਂ ਹੱਥ ਨੇ ਮਹਿੰਗੇ ਹੋਟਲ 'ਚ ਬਹਿ ਕੇ ਕੋਕ ਨਾ ਪੀਂਦਾ ਹੋਏਗਾ ਵਿਸਕੀ। ਹਾਏ ਤਾਂ ਲਿਆਂਦਾ ਹੀ ਮੋਟਰਸਾਈਕਲ ਦਾ ਸੌਦਾ ਕਰਨ, ਜੇ ਕਿਤੇ ਟਰੈਕਟਰ ਤੇ ਸੌਦੇ ਚ ਲੈ ਤੂੰ ਤਾਂ ਮਾਰ ਜਾਣਾ ਮੇਰੀ ਦੋ ਢਾਈ ਲੱਖ ਦੀ ਢੂਈ।
ਉਹ ਬਾਈ ਮੈਨੂੰ ਤਾਂ ਲੈ ਜਾ ਨਾਲ।
ਆਪੇ ਤੋਰ ਧਰ ਕੇ ਆ ਜੀ।
ਅਹ ਬਾਈ ਤ- ਤੂੰ ਹੀ ਛੱਡਿਆ ਫਿਰ।
ਉਹ ਛੱਡ ਕੇ ਆਉਣ ਵਾਲਾ ਕੰਮ ਤਾਂ ਤੂੰ ਕੋਈ ਕੀਤਾ ਨਹੀਂ, ਹਿਸਾਬ ਸਿਰ ਨਾ ਖਾ ਲਿਆ ਕਰ। ਤੇਰੀ ਤਾਂ ਉਹ ਗੱਲ ਆ, ਬਹੁਤਾ ਖਾਂਦੀ ਥੋੜਿਓਂ ਵੀ ਜਾਂਦੀ। ਜਾਂ ਮੇਰਾ ਵੀਰ ਸੜਕ ਤੇ ਚੜ ਜਾ, ਉੱਥੇ ਕੋਈ ਮੋਟਰ ਮੋਟਰਸਾਈਕਲ ਨਾਲ ਚੜ ਜੀ ਰਾਹ 'ਚ।